ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Tej Partap ਵਿੱਚ। ਅੱਜ ਆਪਾਂ ਇਹ ਵਾਲਾ ਬੋ ਬਣਾ ਰਹੇ ਹਾਂ। ਇਹ ਆਪਾਂ ਸੂਟਾਂ ਨਾਲ ਬਣਾ ਸਕਦੇ ਹਾਂ। ਇਹ ਸੂਟ ਦਾ ਫੈਬਰਿਕ ਵਧਿਆ ਹੋਇਆ ਸੀ, ਇਸ ਨੂੰ ਆਪਾਂ ਬਣਾ ਰਹੇ ਹਾਂ ਇਹਦਾ। ਇਹ ਆਪਾਂ ਨੇ ਡਬਲ ਹੀ ਲੈ ਲਏ। ਇਹਦੀ 18 ਇੰਚ ਚੌੜਾਈ ਲੈ ਰਹੀ ਹੈ, ਲੰਬਾਈ ਮਤਲਬ, ਔਰ 4 ਇੰਚ ਆਪਾਂ ਇਹਦੀ ਚੌੜਾਈ ਲੈ ਰਹੇ ਹਾਂ। ਇਹ ਦੇਖੋ, ਇਹ 4 ਇੰਚ ਆਪਾਂ ਚੌੜਾਈ ਲੈ ਰਹੇ ਹਾਂ ਇੱਥੇ ਤੱਕ। ਔਰ ਇਹ ਦੇਖੋ 18 ਇੰਚ ਤੱਕ ਆਪਾਂ ਇਹ ਤਿਆਰ ਕਰਾਂਗੇ। ਇਹ 20 ਇੰਚ ਹੈ ਕਿਉਂਕਿ ਇਹਦੀ ਕਟਿੰਗ ਵੀ ਕਰਾਂਗੇ, ਠੀਕ ਹੈ। ਇਹ ਦੇਖੋ, ਇਹ ਵਾਲੀ ਚਾਹੇ ਇੱਧਰਲੀ ਪਾਸੇ ਨੂੰ ਆਪਾਂ, ਚਾਹੇ ਇੱਧਰ ਵਾਲੀ ਪਾਸੇ ਨੂੰ, ਇਹ ਆਪਾਂ ਨੇ ਇਹਨੂੰ ਜਿਵੇਂ ਇਹ ਵਾਲਾ ਸੀ ਕੱਪੜਾ ਆਪਾਂ ਨੇ ਲਿਆ, ਇਹ ਦੇਖੋ ਇਹਦੀ ਲੰਬਾਈ ਹੈ 18 ਇੰਚ ਔਰ ਇਸ ਤਰ੍ਹਾਂ ਕਰਕੇ 9 ਇੰਚ ਰਹਿ ਗਿਆ। ਔਰ ਇਸ ਨੂੰ ਆਪਾਂ ਜਿਹੜੇ 4 ਇੰਚ ਕੱਪੜੇ ਵਾਲਾ ਸੀ ਉਸ ਨੂੰ ਆਪਾਂ ਇਸ ਤਰ੍ਹਾਂ ਕਰਕੇ ਔਰ ਇਸ ਨੂੰ ਤਰੇਸ਼ਵਾਂ ਕੱਟ ਕਰ ਲਾਂਗੇ, ਠੀਕ ਹੈ। ਔਰ ਇਹ ਦੇਖੋ, ਇਹ 1 ਇੰਚ ਤੱਕ ਦਾ ਆਪਾਂ ਚੌੜਾ ਕੱਪੜਾ ਲਿਆ। ਤਰੇਸ਼ਵਾਂ ਆਪਾਂ ਨੇ ਕਟਿੰਗ ਕੀਤੀ ਸੀ, ਇਸ ਨੂੰ ਆਪਾਂ ਪਹਿਲਾਂ ਸਟਿਚ ਕਰਨਾ ਸ਼ੁਰੂ ਕਰਾਂਗੇ। ਆਪਾਂ ਹੁਣ ਤਰੇਸ਼ਵਾਂ ਕਟਿੰਗ ਸਟਿਚ ਕਰ ਲਿਆ। ਹੁਣ ਆਪਾਂ ਜਿਹੜੀ ਲੰਮੀ ਸਾਈਡ ਹੈ ਉਹ ਵਾਲੇ ਨੂੰ ਸਟਿਚ ਕਰਨ ਲੱਗੇ ਆ। ਇਹ ਦੇਖੋ, ਆਪਾਂ ਅੱਧ 'ਚ ਜਾ ਕੇ ਇਸ ਨੂੰ ਇਸ ਤਰ੍ਹਾਂ ਸਕਿਪ ਕਰ ਦਾਂਗੇ, ਥੋੜਾ ਜਿਹਾ ਇੰਚ 1.5 ਇੰਚ ਤੱਕ, ਔਰ ਬਾਕੀ ਸਾਰਾ ਸਟਿਚ ਕਰ ਲਾਂਗੇ। ਹੁਣ ਆਪਾਂ ਇਹ ਜਿਹੜਾ ਧਾਗਾ ਇੱਥੋਂ ਛੱਡਿਆ ਸੀ ਉਹਦੇ ਵਿੱਚੋਂ ਦੀ ਆਪਾਂ ਇਹਨੂੰ ਸਿੱਧਾ ਕਰਾਂਗੇ ਸਾਰੇ ਨੂੰ। ਜਿਹੜੀ ਆਪਾਂ ਉੱਥੇ ਗੈਪ ਛੱਡਿਆ ਸੀ ਨਾ ਵਿਚਕਾਰ, ਆਪਾਂ ਉਹਨੂੰ ਸਟਿਚ ਕਰ ਲਾਂਗੇ। ਸਟਿਚ ਕਰਨ ਤੋਂ ਬਾਅਦ ਆਪਾਂ ਜਿਹੜਾ ਇਹਦਾ ਹਾਫ ਹੈ ਉਹ ਦੇਖ ਲਾਂਗੇ ਕਿੱਥੇ ਕਿ ਜਿਵੇਂ ਇਹਦਾ ਹਾਫ ਹੈ, ਹਾਫ ਨੂੰ ਆਪਾਂ ਰੱਖ ਕੇ ਸੈਂਟਰ 'ਚ ਇਸ ਤਰ੍ਹਾਂ ਆਪਾਂ ਇਹਨੂੰ ਮੋੜ ਲਾਂਗੇ ਸਾਰੇ ਨੂੰ। ਇਹ ਦੇਖੋ, ਆਪਾਂ ਇਸ ਤਰ੍ਹਾਂ ਬਣਾ ਲਾਂਗੇ ਕ੍ਰੋਸ, ਠੀਕ ਹੈ। ਔਰ ਉਸ ਤੋਂ ਬਾਅਦ ਕ੍ਰੋਸ ਤੋਂ ਬਾਅਦ ਆਪਾਂ ਇਸ ਨੂੰ ਇਸ ਤਰ੍ਹਾਂ ਉਠਾਵਾਂਗੇ, ਇਸ ਤਰ੍ਹਾਂ ਧਰ ਕੇ, ਇਸ ਤਰ੍ਹਾਂ ਉਠਾ ਕੇ ਧਰ ਕੇ, ਉਠਾ ਕੇ ਧਰ ਕੇ, ਇਸ ਤਰ੍ਹਾਂ ਬਣਾ ਲਾਂਗੇ। ਔਰ ਜੋ ਆਪਾਂ ਨੇ ਇਹ ਵਾਲਾ ਇੱਕ ਫੈਬਰਿਕ ਆਪਾਂ ਕੱਟਿਆ ਸੀ 1 ਇੰਚ ਵਾਲਾ, ਇਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਦੇਖੋ, ਇਸ ਤਰ੍ਹਾਂ ਫੋਲਡ ਕਰਕੇ ਇਹਦੇ ਵਿੱਚ ਲਗਾ ਦਾਂਗੇ। ਇਹ ਦੇਖੋ, ਇਸ ਤਰ੍ਹਾਂ ਕਰਕੇ ਔਰ ਥੋੜਾ ਜਿਹਾ ਟਾਈਟ ਕਰਕੇ, ਐਵੇਂ ਅੱਛੀ ਤਰ੍ਹਾਂ ਟਾਈਟ ਕਰਕੇ ਇਸ ਨੂੰ ਸਟਿਚ ਕਰ ਦਾਂਗੇ।
ਦੋ ਤੋਂ ਤਿੰਨ ਵਾਰੀ ਸਿਲਾਈ ਲਗਾ ਦਾਂਗੇ ਇਹਦੇ ਉੱਪਰ। ਸਟਿਚ ਕਰਨ ਤੋਂ ਬਾਅਦ ਆਪਾਂ ਜੋ ਇਹ ਵਾਲਾ ਐਕਸਟਰਾ ਫੈਬਰਿਕ ਹੈ, ਉਸ ਨੂੰ ਕੱਟ ਕਰ ਦਾਂਗੇ ਔਰ ਜੋ ਇਹ ਵਾਲਾ ਆਪਾਂ ਬੋ ਦੇ ਵਿੱਚ ਬੰਨ ਲਗਾਇਆ ਛੋਟਾ ਜਿਹਾ, ਇਸ ਨੂੰ ਸੈੱਟ ਕਰਕੇ ਬੈਕ ਸਾਈਡ ਕਰ ਦਾਂਗੇ। ਇਹ ਦੇਖੋ ਜੀ, ਇਹ ਬਿਲਕੁਲ ਤਿਆਰ ਹੋ ਗਿਆ। ਉਹ ਆਪਣੀ ਮਰਜ਼ੀ ਹੈ ਕਿ ਇਹਦੇ ਵਿੱਚ ਆਪਾਂ ਨੇ ਮੋਤੀ ਸਿਤਾਰੇ ਲਗਾਣੇ ਨੇ ਜਾਂ ਨਹੀਂ ਲਗਾਣੇ। ਇਹ ਦੇਖੋ, ਇੱਕ ਇਹ ਆਪਾਂ ਤਿਆਰ ਕੀਤਾ ਔਰ ਇੱਕ ਇਹ ਵਾਲਾ ਤਿਆਰ ਕੀਤਾ। ਹੋਰ ਵੀ ਆਪਾਂ ਤਿਆਰ ਕੀਤੇ ਨੇ, ਜਿਵੇਂ ਇਹ ਵਾਲਾ ਸੂਟਾਂ ਦੇ ਨਾਲ ਦੇ ਆਪਾਂ ਕਾਫੀ ਜ਼ਿਆਦਾ ਤਿਆਰ ਕੀਤੇ ਨੇ। ਤੁਸੀਂ ਸਾਰੇ ਹੀ ਸੂਟਾਂ ਨਾਲ ਇਹਨਾਂ ਨੂੰ ਤਿਆਰ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰੋ ਜੀ, ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ। ਸੋ thank you ਜੀ ਵੀਡੀਓ ਦੇਖਣ ਲਈ। ਠੀਕ ਹੈ।